ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਖਬਰਾਂ ਤੇ ਚਰਚਾ ਕਰਨਗੇ, ਪਰ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਪੰਨੂ ਸਾਹਿਬ, ਆਮ ਆਦਮੀ ਪਾਰਟੀ ਦੇ ਬਾਗੀ ਹੋਏ ਵਿਧਾਇਕ ਨੇ ਅਸਤੀਫਾ ਦੇ ਦਿੱਤਾ ਸੀਗਾ ਤੇ ਫਿਰ ਕਹਿੰਦੇ ਅਸਤੀਫਾ ਉਹਨੇ ਵਾਪਸ ਲੈ ਲਿਆ ਤੇ ਅੱਜ ਉਹ ਪੰਜਾਬ ਵਿਧਾਨ ਸਭਾ ਗਏ ਸੀਗੇ। ਉਸ ਤੋਂ ਬਾਅਦ ਸਪੀਕਰ ਸਾਹਿਬ ਤਾਂ ਨਹੀਂ ਸੀ ਮਿਲੇ, ਪਰ ਅਸਤੀਫਾ ਹੁਣ ਉਹਨਾਂ ਦਾ ਮਨਜ਼ੂਰ ਹੋ ਗਿਆ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਦੇ ਅਸਤੀਫਾ ਦੇਣਾ, ਕਦੇ ਅਸਤੀਫਾ ਵਾਪਸ ਲੈ ਲੈਣਾ, ਇਹ ਸਾਰੀ ਖੇਡ ਕੀ ਚੱਲ ਰਹੀ ਹੈ?
ਦੇਖੋ, ਜਿਹੜੇ ਵਿਧਾਇਕ ਦੀ ਤੁਸੀਂ ਗੱਲ ਕਰਦੇ ਹੋ ਉਹ ਤੇ ਮੈਂ ਇੱਕੋ ਸ਼ਹਿਰ ਦਾ, ਪਰ ਮੈਨੂੰ ਯਾਦ ਨਹੀਂ ਕਿ ਕਦੇ ਅਸੀਂ ਅੱਜ ਤੱਕ ਆਪੋ ਵਿੱਚ ਮਿਲੇ ਵੀ ਹੋਈਏ ਜਾਂ ਸਾਡੀ ਕਦੇ ਫੋਨ ਤੇ ਵੀ ਗੱਲ ਹੋਈ ਹੋਵੇ, ਮੈਨੂੰ ਕੋਈ ਯਾਦ ਨਹੀਂ। ਚਰਚਾ ਵਿੱਚੋਂ ਰਹਿੰਦਾ, ਕੋਈ ਨਾ ਕੋਈ ਗੱਲ ਹੋ ਜਾਂਦੀ ਹੈ। ਇੱਕ ਵਾਰੀ ਇਹਨੇ ਵਿਧਾਨ ਸਭਾ 'ਚ ਦੋਸ਼ ਲਾਤਾ ਸੀ ਕਿ ਭਾਜਪਾ ਵਾਲਿਆਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਆ ਹੁਣ ਪਾਰਲੀਮੈਂਟ ਚੋਣਾਂ ਆਈਆਂ ਤੇ ਅਚਾਨਕ ਪਤਾ ਲੱਗਾ ਮਾਰਚ ਦੇ ਅਖੀਰਲੇ ਹਫ਼ਤੇ ਕਿ ਇਹਨੇ ਵਿਧਾਨ ਸਭਾ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਪਾਰਟੀ ਵੀ ਛੱਡੀ ਹੈ ਤੇ ਭਾਜਪਾ 'ਚ ਚਲਾ ਗਿਆ। ਉਦੋਂ ਸੁਸ਼ੀਲ ਰਿੰਕੂ ਵੀ ਭਾਜਪਾ ਚਲਾ ਗਿਆ ਸੀ, ਜਿਹੜਾ ਪਹਿਲਾਂ ਕਾਂਗਰਸੀ ਹੁੰਦਾ ਸੀ, ਕਾਂਗਰਸ ਨੂੰ ਛੱਡ ਕੇ ਇੱਧਰ ਆਇਆ ਆਮ ਆਦਮੀ ਪਾਰਟੀ 'ਚ ਤੇ ਪਿਛਲੇ ਸਾਲ ਉਹਨਾਂ ਵੱਲੋਂ ਐਮਪੀ ਬਣਿਆ ਸੀ, ਲੋਕ ਸਭਾ ਮੈਂਬਰ ਬਣਿਆ ਸੀ। ਉਹ ਵੀ ਚਲਾ ਗਿਆ, ਇਹ ਵੀ ਚਲਾ ਗਿਆ। ਹੁਣ ਵੋਟਾਂ ਪੈ ਗਈਆਂ ਨੇ। ਵੋਟਾਂ ਤੱਕ ਸਾਰੀ ਚੋਣ ਮੁਹਿੰਮ 'ਚ ਕਹਿੰਦੇ ਆ ਕਿ ਉਹਦੇ ਨਾਲ ਸੀ, ਮੇਰੇ ਕੋਲ ਕੋਈ ਇਹੋ ਜਿਹਾ ਸਬੂਤ ਨਹੀਂ। ਇੱਕ ਤਾਂ ਮੈਂ ਸ਼ਹਿਰ 'ਚ ਘੱਟ ਟਿਕਿਆ, ਦੂਸਰਾ ਉੱਦਾਂ ਵੀ ਸ਼ਹਿਰ ਦੀ ਰਾਜਨੀਤੀ ਨਾਲ ਮੇਰਾ ਵਾਸਤਾ ਕੋਈ ਨਹੀਂ ਹੁੰਦਾ। ਸੁਣਿਆ ਸੀ ਕਿ ਇਹ ਭਾਜਪਾ ਦੇ ਨਾਲ ਚੋਣ ਮੁਹਿੰਮ ਚਲਾ ਰਿਹਾ। ਜਦੋਂ ਵੋਟਾਂ ਪੈ ਗਈਆਂ, ਪੈਂਦੇ ਸਾਰ ਹੀ ਇਹਨੇ ਯੂ ਟਰਨ ਲੈ ਲਿਆ। ਪੰਜਾਬੀ 'ਚ ਕਹੋ ਤੇ ਕੂਹਣੀ ਮੋੜ ਕੱਟ ਗਿਆ
ਜੀ।
ਮੈਂ ਤਾਂ ਜੀ ਆਪਣਾ ਅਸਤੀਫਾ ਵਾਪਸ ਲੈਣਾ। ਵਿਧਾਨ ਸਭਾ ਦੀ ਮੈਂਬਰੀ, ਵਿਧਾਨ ਸਭਾ ਤੋਂ ਅਸਤੀਫਾ, ਅਸਤੀਫਾ ਵਾਪਸ ਲੈਣਾ, ਇਹ ਸਾਰਾ ਕੁਝ ਕੋਈ ਬੱਚਿਆਂ ਦੀ ਖੇਡ ਹੈ। ਜਿਹੜੇ ਢੰਗ ਨਾਲ ਇਹ ਸਾਰਾ ਕੁਝ ਕੀਤਾ ਗਿਆ ਉਹ ਹਾਸੋਹੀਣਾ
ਜੀ।
ਪਰ ਇਹ ਭਾਰਤ ਦੇਸ਼ ਹੈ, ਚ ਬਹੁਤ ਕੁਝ ਹਾਸੋਹੀਣਾ ਹੁੰਦਾ। ਵਿਧਾਨ ਸਭਾ ਦੇ ਸਪੀਕਰਾਂ ਤੇ ਪਾਰਲੀਮੈਂਟ ਦੇ ਸਪੀਕਰ ਦੀਆਂ ਤਾਕਤਾਂ ਬਹੁਤ ਨੇ। ਅਦਾਲਤਾਂ ਬੜੀ ਵਾਰੀ ਇਹ ਫੈਸਲਾ ਦੇ ਚੁੱਕੀਆਂ ਕਿ ਵਿਧਾਨ ਸਭਾਵਾਂ ਦੇ ਜਾਂ ਪਾਰਲੀਮੈਂਟ ਦੇ ਸਪੀਕਰ ਦੇ ਮਾਮਲਿਆਂ 'ਚ ਦਖਲ ਨਹੀਂ ਦੇਣਾ, ਉਹ ਜੋ ਮਰਜ਼ੀ ਕਰਨ। ਵੱਧ ਤੋਂ ਵੱਧ ਦਖਲ ਦਿੰਦੇ ਆ ਤੇ ਇਹ ਕਹਿੰਦੇ ਆ ਕਿ ਆ ਫੈਸਲਾ ਤੁਸੀਂ ਛੇਤੀ ਨਿਪਟਾਓ।
ਜੀ।
ਮਹਾਰਾਸ਼ਟਰ ਦੇ ਮਾਮਲੇ 'ਚ ਵੀ ਇਹੋ ਸੀ।
ਅਸਤੀਫੇ ਦਿੱਤਿਆਂ ਨੂੰ ਕਿੰਨਾ ਚਿਰ ਹੋ ਗਿਆ ਸੀ? ਜਿਹੜੇ ਏਕਨਾਥ ਖੜਗੇ ਵਾਲਾ ਗਰੁੱਪ ਸੀ, ਉਹਨਾਂ ਅਸਤੀਫੇ ਦਿੱਤੇ ਸੀ ਊਧਵ ਠਾਕਰੇ ਵਾਲੀ ਸ਼ਿਵ ਸੈਨਾ ਚੋਂ। ਉਹ ਅਸਤੀਫੇ ਦਿੱਤੇ ਗਏ, ਕਿੰਨਾ ਚਿਰ ਤੱਕ ਕੋਈ ਫੈਸਲਾ ਹੀ ਨਹੀਂ। ਫਿਰ ਕਿਉਂਕਿ ਸਪੀਕਰ ਵੀ ਏਕਨਾਥ ਸ਼ਿੰਦੇ ਨਾਲ, ਇਸ ਕਰਕੇ ਸੁਪਰੀਮ ਕੋਰਟ ਨੇ ਆਖਿਆ ਕਿ ਮਾਮਲਾ ਛੇਤੀ ਨਿਬੇੜੋ, ਤੇ ਉਹਨਾਂ ਨੇ ਨਿਬੇੜਤਾ, ਆਖਿਆ ਜੀ ਕੁਝ ਵੀ ਗਲਤ ਨਹੀਂ ਹੋਇਆ।
ਜੀ।
ਯਾਨੀ ਸਪੀਕਰਾਂ ਦੀ ਮਰਜ਼ੀ ਤੇ ਹੈ, ਜਾਂ ਤਾਂ ਕੋਈ ਪੱਕੇ ਨਿਯਮ ਬਣਾ ਦਿੱਤੇ ਜਾਣ ਵੀ ਆਹ ਹੋਵੇਗਾ ਤੇ ਆਹ ਨਹੀਂ ਹੋਵੇਗਾ। ਇਹੋ ਜਿਹੇ ਪੱਕੇ ਨਿਯਮ ਅਜੇ ਤੱਕ ਨਹੀਂ ਬਣਾਏ ਗਏ। ਵੱਧ ਤੋਂ ਵੱਧ ਇਹ ਹੁੰਦਾ ਕਿ ਜਿੱਥੇ ਕਿਤੇ ਕੋਈ ਸਪੀਕਰ ਇਹੋ ਜਿਹਾ ਫੈਸਲਾ ਦੇ ਦਿੰਦਾ, ਉਸ ਫੈਸਲੇ ਦੀ ਜਾ ਕੇ ਅਦਾਲਤ ਵਿੱਚ ਸੁਣਵਾਈ ਹੁੰਦੀ ਹੈ।
ਜੀ।
ਅਦਾਲਤਾਂ ਨੇ ਕਦੇ ਸਪੀਕਰ ਦਾ ਫੈਸਲਾ ਮੋੜਿਆ ਹੋਵੇ, ਇਹੋ ਜਿਹੀਆਂ ਸੰਭਾਵਨਾਵਾਂ ਬਹੁਤ ਘੱਟ ਨੇ, ਕਿਤੇ ਇੱਕਾ ਦੁੱਕਾ ਮਿਸਾਲਾਂ ਨੇ। ਬਹੁਤੇ ਥਾਵਾਂ ਤੇ ਸਪੀਕਰ ਦੇ ਫੈਸਲੇ ਨੂੰ ਮੰਨ ਲਿਆ ਜਾਂਦਾ। ਫੈਸਲੇ ਪਲਟੇ ਕਿੱਥੇ ਜਾਂਦੇ ਆ? ਅਕਾਲੀ ਭਾਜਪਾ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਮਰਿਆਦਾ ਕਮੇਟੀ ਦਾ ਮਤਾ ਲਿਆ ਕੇ ਤੇ ਉਹਨੂੰ ਵਿਧਾਨ ਸਭਾ ਚੋਂ ਬਰਖਾਸਤ ਕਰ ਦਿੱਤਾ ਗਿਆ। ਉਹ ਸੁਪਰੀਮ ਕੋਰਟ ਚਲਾ ਗਿਆ, ਸੁਪਰੀਮ ਕੋਰਟ ਨੇ ਆਖਿਆ ਬਰਖਾਸਤਗੀ ਗਲਤ ਆ। ਉਹ ਵਾਪਸ ਆ ਕੇ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਲੀਡਰ ਬਣ ਕੇ ਉਹਨਾਂ ਦੇ ਸਾਹਮਣੇ ਬੈਠ ਗਿਆ। ਫਿਰ ਕੀ ਕਰ ਲੈਣਾ? ਉਹ ਮਾਮਲਾ ਹੋਰ ਸੀ, ਕਿਉਂਕਿ ਉਹ ਵਿਧਾਨ ਸਭਾ ਦੀ ਮਰਿਆਦਾ ਕਮੇਟੀ, ਜਿਹਨੂੰ ਅਸੀਂ ਕਹਿੰਦੇ ਡਿਸਪਲਿਨ ਕਮੇਟੀ ਜਿਹੜੀ ਆ, ਉਹਦਾ ਫੈਸਲਾ ਸੀ ਜਿਹਦੇ ਉੱਤੇ ਅਮਲ ਕੀਤਾ ਗਿਆ ਸੀ।
ਜੀ।
ਬਾਕੀ ਮਾਮਲਿਆਂ 'ਚ ਤੇ ਕੋਈ ਨਹੀਂ ਹੁੰਦਾ। ਇੱਥੇ ਤਾਂ ਬਹੁਤ ਸਾਰੇ ਲੋਕ ਹੈ ਜਿਹੜੇ ਪਾਰਟੀਆਂ ਛੱਡ ਜਾਂਦੇ ਆ, ਇਹਦੇ ਬਾਵਜੂਦ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ। ਸਾਨੂੰ ਇਹ ਯਾਦ ਆ, ਅਪ੍ਰੈਲ 1986 ਚ ਅਕਾਲੀਆਂ ਦੀ ਸਰਕਾਰ ਸੀ, ਅਕਾਲੀਆਂ ਬਗਾਵਤ ਕੀਤੀ। ਬਗਾਵਤ ਕਰਨ ਵਾਲੇ ਕਿਉਂਕਿ 26 ਜਣੇ ਸਨ ਸਰਜੀਤ ਸਿੰਘ ਬਰਨਾਲੇ ਦੀ ਸਰਕਾਰ ਸੀ, ਇਹਨਾਂ ਨੇ ਸਪੀਕਰ ਨੂੰ ਕਹਿ ਕੇ ਤਿੰਨ ਜਣੇ ਪਾਰਟੀ ਚੋਂ ਕੱਢ ਦਿੱਤੇ, ਉਹਨਾਂ ਦੀ ਮੈਂਬਰੀ ਤੇ ਬਾਜਣੀ ਕੱਢ ਦਿੱਤੇ।
ਜੀ।
ਬਾਕੀ ਦੇ 23 ਜਣੇ ਜਿਹੜੇ ਸੀ ਉਹ ਤੀਜੇ ਹਿੱਸੇ ਤੋਂ ਘੱਟ ਸੀ। ਸਪੀਕਰ ਨੂੰ ਲਿਖ ਕੇ ਦਿੱਤਾ ਕਿ ਇਹਨਾਂ ਤੇ ਦਲ ਬਦਲੀ ਵਿਰੋਧੀ ਕਾਨੂੰਨ ਲਾਗੂ ਕਰ ਦਿਓ। ਸਪੀਕਰ ਨੇ ਮਈ 1986 ਤੋਂ ਲੈ ਕੇ ਜੁਲਾਈ ਤੱਕ ਤੇ ਸਰਕਾਰ ਚੱਲਦੀ ਰਹੀ, ਫਿਰ ਸਰਕਾਰ ਟੁੱਟ ਗਈ, ਵਿਧਾਨ ਸਭਾ ਸਸਪੈਂਡ ਹੋ ਗਈ ਤੇ ਨਵੀਂ ਵਿਧਾਨ ਸਭਾ ਚੁਣੀ ਗਈ ਜਾ ਕੇ ਫਰਵਰੀ 1992 ਚ। ਇੰਨਾ ਲੰਮਾ ਸਮਾਂ ਵਿਧਾਨ ਸਭਾ ਸਸਪੈਂਡ ਰਹੀ, ਸਪੀਕਰ ਨੇ ਕੋਈ ਫੈਸਲਾ ਹੀ ਨਹੀਂ ਸੀ ਕੀਤਾ।
ਜਾਂ ਤਾਂ ਪਿਛਲਾ ਰਿਵਾਜ ਇਹ ਹੋਵੇ ਕਿ ਸਪੀਕਰ ਨਾਲ ਦੀ ਨਾਲ ਤੱਟ ਫੱਟ ਫੈਸਲੇ ਕਰਦੇ ਹੋਣ, ਤੇ ਕੁਛ ਨਹੀਂ। ਮੇਰੇ ਵਿਧਾਨ ਸਭਾ ਦੇ ਰੂਲਸ, ਅਸੀਂ ਹਰ ਇੱਕ ਦੇ ਰੂਲਸ ਨਹੀਂ ਪੜ੍ਹ ਸਕਦੇ ਕਿ ਅਸੀਂ ਮਾਰਕਫੈੱਡ ਦੇ ਵੀ ਪੜ੍ਹੀਏ, PWD ਦੇ ਵੀ, ਹਸਪਤਾਲ ਦੇ ਵੀ ਪੜ੍ਹੀਏ ਤੇ ਅਸੀਂ ਵਾਟਰ ਸਪਲਾਈ ਦੇ ਵੀ ਪੜ੍ਹੀਏ। ਹੁਣ ਵਿਧਾਨ ਸਭਾ ਦੇ ਵੀ ਸਾਰੇ ਰੂਲਸ ਅਸੀਂ ਨਹੀਂ ਪੜ੍ਹੇ। ਉਹ 'ਚ ਸਪੀਕਰ ਸਾਹਿਬ ਕਹਿੰਦੇ ਜੀ ਮੇਰੇ ਕੋਲ ਆਇਆ ਸੀ ਅਸਤੀਫਾ, ਪਹਿਲਾਂ ਮੈਂ ਰੁੱਝਾ ਸੀ, ਜਦੋਂ ਮੈਨੂੰ ਟਾਈਮ ਮਿਲਿਆ ਮੈਂ ਜਾ ਕੇ 30 ਮਈ ਨੂੰ ਇਹਦਾ ਅਸਤੀਫਾ ਪ੍ਰਵਾਨ ਕਰ ਲਿਆ। ਛੁੱਟੀ ਸੀ 31 ਤਰੀਕ ਨੂੰ, ਨੋਟੀਫਿਕੇਸ਼ਨ ਜਾਰੀ ਹੋ ਗਿਆ। 31 ਤੋਂ ਬਾਅਦ ਅੱਜ 3 ਤਰੀਕ ਨੂੰ ਸ਼ੀਤਲ ਅੰਗੁਰਾਲ ਮਿਲਣ ਗਿਆ ਤੇ ਸਪੀਕਰ ਸਾਹਿਬ ਦਿੱਲੀਓਂ ਆ ਰਹੇ ਸੀ, ਉਸ ਵਕਤ ਉਹ ਟ੍ਰੇਨ 'ਚ ਸੀ, ਇਹਨਾਂ ਦਾ ਮੇਲ ਨਹੀਂ ਹੋ ਸਕਿਆ। ਸ਼ੀਤਲ ਕਹਿੰਦਾ ਜੀ ਮੇਰਾ ਅਸਤੀਫਾ ਗਲਤ ਪ੍ਰਵਾਨ ਕੀਤਾ ਗਿਆ, ਮੈਂ ਅਦਾਲਤ ਜਾਊਂ। ਤੇ ਜਾਵੇ, ਅਦਾਲਤ ਜਾਣ ਦਾ ਰਾਹ ਖੁੱਲ੍ਹਾ, ਕੋਈ ਰੋਕ ਨਹੀਂ ਸਕਦਾ।
ਜੀ,
ਅਦਾਲਤ ਕੀ ਫੈਸਲਾ ਕਰਦੀ ਹੈ ਉਹ ਵੇਖਿਆ ਜਾਵੇਗਾ। ਔਰ ਅਦਾਲਤ ਵੀ ਇੱਕ ਨਹੀਂ, ਦੋ ਪੌੜੀਆਂ ਚੜ੍ਹਨੀਆਂ ਪੈਣੀਆਂ। ਪਹਿਲਾਂ ਤਾਂ ਹਾਈ ਕੋਰਟ ਜਾਵੇਗਾ, ਹਾਈ ਕੋਰਟ 'ਚ ਇਹ ਹੋ ਸਕਦਾ ਕਿ ਉਹਦੀ ਗੱਲ ਨਾ ਮੰਨੀ ਜਾਵੇ, ਉਹ ਸੁਪਰੀਮ ਕੋਰਟ ਚਲੇ ਜਾਵੇ। ਇਹ ਵੀ ਹੋ ਸਕਦਾ ਕਿ ਹਾਈ ਕੋਰਟ ਉਹਦੀ ਗੱਲ ਮੰਨ ਲਵੇ ਤੇ ਸਰਕਾਰ ਉਹਦੇ ਖਿਲਾਫ ਸੁਪਰੀਮ ਕੋਰਟ ਚਲ ਜੇ। ਮਾਮਲਾ ਤਾਂ ਸੁਪਰੀਮ ਕੋਰਟ ਤੱਕ ਵੀ ਜਾਣਾ ਉਹ ਜਾਂਦਿਆਂ ਆਉਂਦਿਆਂ ਪੌੜੀਆਂ ਚੜ੍ਹਦਿਆਂ ਚੜਾਉਂਦਿਆਂ ਅਗਲੇ 2 ਸਾਲ ਲੰਘ ਜਾਣਗੇ।
ਜੀ।
ਉਂਝ ਅਖਲਾਕ ਦਾ ਤਕਾਜ਼ਾ ਇਹ ਹੈ ਕਿ ਜੇ ਤੁਸੀਂ ਪਾਰਟੀ ਛੱਡ ਦਿੱਤੀ ਤੇ ਉਸੇ ਪਾਰਟੀ ਦੇ ਖਿਲਾਫ 2 ਮਹੀਨੇ ਤੁਸੀਂ ਚੋਣ ਮੁਹਿੰਮ ਚਲਾਈ ਹੈ, ਫਿਰ ਉਸੇ ਪਾਰਟੀ 'ਚ ਆਉਣ ਡਏ ਹੋ। ਔਰ ਜਿਹੜੀ ਪਾਰਟੀ ਦੇ ਤੁਸੀਂ ਦੋਸ਼ ਲਾਇਆ ਸੀ ਕਿ ਇੰਨੇ ਕਰੋੜ ਦੀ ਆਫਰ ਕੀਤੀ ਤੇ ਮੈਨੂੰ ਆਖਿਆ ਤੂੰ ਉਹ ਪਾਰਟੀ ਛੱਡ ਕੇ ਸਾਡੇ 'ਚ ਆ ਜਾ, ਬਕਾਇਦਾ ਬਿਆਨ ਲਿਖਾਇਆ ਸੀ, ਵਿਧਾਨ ਸਭਾ 'ਚ ਵੀ ਬੋਲਿਆ ਸੀ, ਉਸ ਪਾਰਟੀ 'ਚ ਸ਼ਾਮਲ ਹੋ ਗਏ ਹੋ, ਚੋਣਾਂ ਦੇ ਵਿੱਚ ਉਹਦੀ ਸੇਵਾ ਕਰਕੇ ਵਾਪਸ ਆ ਗਏ ਹੋ। ਇਹ ਸਾਰਾ ਕੁਝ ਨਾ ਤਮਾਸ਼ਾ ਜਿਹਾ ਜਾਪਦਾ, ਸਾਡਾ ਲੋਕਤੰਤਰ ਸਾਰਾ ਹੀ ਤਮਾਸ਼ਾ ਬਣਿਆ ਪਿਆ। ਕਿਹਦੀ ਗੱਲ ਤੁਸੀਂ ਕਰੋਗੇ? ਨਿੰਦਣ ਸਲਾਹੁਣ ਵਾਲਾ ਤਾਂ ਇੱਥੇ ਕੋਈ ਲੱਭਦਾ ਨਹੀਂ, ਹਰ ਪਾਸੇ ਇਦਾਂ ਦਾ ਹੀ ਮਾਹੌਲ ਜਿਹਾ।
ਜੀ ਬਿਲਕੁਲ ਠੀਕ ਪੰਨੂ ਸਾਹਿਬ। ਤੇ ਚੋਣਾਂ ਦਾ ਕੰਮ ਨਿਬੇੜ ਲਿਆ, ਵੋਟਾਂ ਵੋਟਾਂ ਪੈ ਗਈਆਂ ਤੇ ਭਲਕੇ ਨਤੀਜੇ ਆਉਣੇ ਨੇ। ਉਸ ਤੋਂ ਪਹਿਲਾਂ ਚੋਣ ਕਮਿਸ਼ਨ ਵਿਹਲਾ ਸੀ ਤੇ ਚੋਣ ਕਮਿਸ਼ਨ ਨੂੰ ਲੱਗਿਆ ਕਿ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾਈਏ। ਅੱਜ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ 'ਚ ਤੁਸੀਂ ਕੀ ਲੱਭਿਆ ਜੀ, ਤੁਹਾਨੂੰ ਕੀ ਨਵਾਂ ਦੇਖਣ ਨੂੰ ਮਿਲਿਆ?
ਕੁਛ ਵੀ ਨਹੀਂ। ਚੋਣ ਕਮਿਸ਼ਨ ਨੇ ਇਸ ਵਾਰੇ ਜਿੱਦਾਂ ਦੀ ਚੋਣ ਕਰਾਈ ਹੈ, ਲੋਕਾਂ ਨਾਲ ਤਾਲਮੇਲ ਦੇ ਪੱਖ ਤੋਂ ਚੋਣ ਕਮਿਸ਼ਨ ਤਸੱਲੀ ਨਹੀਂ ਕਰਾ ਸਕਦਾ। ਤੇ ਆਖਿਆ ਉਹਨੇ ਕਿ ਸ਼ੱਕ ਦਾ ਤੇ ਕੋਈ ਇਲਾਜ ਹੀ ਨਹੀਂ ਹੁੰਦਾ ਜੀ, ਸਾਡੇ ਤੇ ਹਰ ਗੱਲ ਤੇ ਐਵੇਂ ਸ਼ੱਕ ਕਰੀ ਜਾਂਦੇ, ਕਾਹਦਾ ਇਲਾਜ ਕਰ ਲਈਏ। ਇੱਥੇ ਵੱਡੀਆਂ ਵੱਡੀਆਂ ਗੱਲਾਂ ਹੋਈਆਂ, ਇਹੋ ਜਿਹੇ ਬਿਆਨ ਦਿੱਤੇ ਗਏ ਜਿਹੜੇ ਸਿਰੇ ਦੇ ਇਤਰਾਜ਼ਯੋਗ ਸਨ ਉਹਨਾਂ ਤੇ ਕੋਈ ਇਤਰਾਜ਼, ਕੋਈ ਖਾਸ ਕਾਰਵਾਈ ਨਹੀਂ।
ਜੀ।
ਵੱਡੀ ਤੋਂ ਵੱਡੀ ਜੇ ਕਿਸੇ ਤੇ ਕਾਰਵਾਈ ਹੋਈ ਤੇ ਆਖਿਆ 2 ਦਿਨ ਚੋਣ ਪ੍ਰਚਾਰ ਤੋਂ ਲਾਂਭੇ ਚੱਲ ਜਾ।
ਔਰ ਖਾਸ ਕਰਕੇ ਦੋਵਾਂ ਮੁੱਖ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਆਈਆਂ ਤੇ ਚੋਣ ਕਮਿਸ਼ਨ ਲੱਤਾਂ ਹੀ ਕੰਬਣ ਲੱਗ ਪਈਆਂ। ਉਹਨਾਂ ਦੋਵਾਂ ਦੇ ਖਿਲਾਫ ਨੋਟਿਸ ਜਾਰੀ ਨਹੀਂ ਕੀਤਾ, ਦੋਵਾਂ ਦੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਨੋਟਿਸ ਜਾਰੀ ਕੀਤਾ ਕਿ ਤੁਹਾਡੇ ਲੀਡਰਾਂ ਨੇ।
ਜੀ।
ਖਾਸ ਕਰਕੇ ਪ੍ਰਧਾਨ ਮੰਤਰੀ ਦੇ ਮਾਮਲੇ 'ਚ ਚੋਣ ਕਮਿਸ਼ਨ ਦਾ ਜਿਹੋ ਜਿਹਾ ਰਵੱਈਆ ਸੀ, ਉਹਦੇ ਬਾਰੇ ਚਰਚਾ ਹੁੰਦੀ ਰਹੀ ਆ। ਚੋਣ ਕਮਿਸ਼ਨ ਅੱਜ 100 ਵਾਰੀ ਆਖੇ ਕਿ ਅਸੀਂ ਸ਼ੱਕ ਦਾ ਕੋਈ ਇਲਾਜ ਨਹੀਂ ਜੀ, ਝੂਠੇ ਦੋਸ਼ ਲੱਗਦੇ ਆ। ਪਰ ਜਦੋਂ ਝੂਠੇ ਦੋਸ਼ ਲੱਗਦੇ ਸੀ, ਤੁਸੀਂ ਬੋਲੇ ਕਿਉਂ ਨਾ? ਉਸ ਵਕਤ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿਉਂ ਨਾ? ਲੋਕਾਂ ਦੇ ਦੋਸ਼ਾਂ ਦਾ ਜਵਾਬ ਦਿੱਤਾ ਕਿਉਂ ਨਾ? ਹੁਣ ਸਾਰਾ ਕੁਝ ਹੋ ਜਾਣ ਤੋਂ ਬਾਅਦ ਤੁਸੀਂ ਸਫਾਈਆਂ ਦੇਣ ਦੇ, ਤੁਹਾਡੀਆਂ ਸਫਾਈਆਂ ਨੂੰ ਮੰਨੇਗਾ ਕਿਹੜਾ? ਇਹ ਜਿਹੜਾ ਤਰੀਕਾ ਇਹਨਾਂ ਦਾ, ਉਹ ਕੋਈ ਬਹੁਤਾ ਸਾਊ ਤਰੀਕਾ ਨਹੀਂ। ਮੈਂ ਤਾਂ ਇਸ ਗੱਲ ਤੇ ਵੀ ਚੋਣ ਕਮਿਸ਼ਨ ਨੇ ਪਿਛਲੇ ਸਾਲ ਜਿਹੜੀ ਚੋਣ ਕਮਿਸ਼ਨ ਦੀ ਆਪਣੀ ਸਾਈਟ ਬਦਲ ਦਿੱਤੀ। ਪੁਰਾਣੀ ਸਾਈਟ ਬਹੁਤ ਵਧੀਆ ਸਾਈਟ ਸੀ, ਉਹਦੀ ਥਾਂ ਤੇ ਨਵੀਂ ਸਾਈਟ ਨਿਕੰਮੀ ਸਾਈਟ ਬਣਾ ਦਿੱਤੀ ਗਈ। ਉਸ ਨਿਕੰਮੀ ਸਾਈਟ ਦੇ ਨਾਲ ਉਹ 'ਚ ਲੱਭਦੇ ਕੱਖ ਨਹੀਂ, ਬਹੁਤਾ ਕੁਝ ਲੱਭ ਨਹੀਂ ਰਿਹਾ, ਅੰਕੜੇ ਨਹੀਂ ਪੂਰੇ ਲੱਭਦੇ। ਅੰਕੜੇ ਨਾ ਲੱਭਣੇ ਕਈ ਕਿਸਮ ਦੇ ਇਤਰਾਜ਼ ਹੋਏ ਔਰ ਨਾਲ ਦੀ ਨਾਲ ਜਿਹੜੇ ਅੰਕੜੇ ਦੇਣੇ ਆ, ਉਹਦੇ ਵਿੱਚ ਵੀ ਚੋਣ ਕਮਿਸ਼ਨ ਇਸ ਗੱਲੋਂ ਫੇਲ ਹੋਇਆ ਕਿ ਸਹੀ ਅੰਕੜੇ ਲੋਕਾਂ ਨੂੰ ਦੇ ਸਕੇ। ਅੱਜ ਵੋਟਾਂ ਪੈਂਦੀਆਂ, ਰਾਤ ਨੂੰ ਅੰਕੜੇ ਹੋਰ ਦਿੱਤੇ ਜਾਂਦੇ ਆ, 3 ਦਿਨ ਬਾਅਦ ਅੰਕੜੇ ਹੋਰ ਦਿੱਤੇ ਜਾਂਦੇ ਆ। ਜੇ ਪੁੱਛਿਆ ਜਾਂਦਾ ਵੀ ਹੁਣ ਅੰਕੜੇ ਵਧਾ ਕੇ ਕਿਉਂ ਦੇ ਦਿੱਤੇ ਆ, ਕਹਿੰਦੇ ਜੀ ਹੌਲੀ ਹੌਲੀ ਆਉਂਦੇ ਸੀ ਸਾਰੇ, ਜਦੋਂ ਪੂਰੇ ਮਿਲ ਗਏ ਅਸੀਂ ਦੇ ਦਿੱਤੇ। ਤੇ ਫਿਰ ਪਹਿਲੇ ਜਾਰੀ ਨਾ ਕਰਦੇ, ਉਦੋਂ ਹੀ ਕਹਿੰਦੇ ਕਿ ਸਾਨੂੰ ਜੀ ਗਿਣਤੀ ਮਿਣਤੀ ਕਰਾ ਲੈਣ ਦਿਓ। ਜੇ ਕਿਸੇ ਤੋਂ ਪੁੱਛਣਾ ਵੀ ਆ ਤਾਂ ਪੁੱਛ ਲੈਂਦੇ ਜੀ ਇੰਨੇ ਕੁ ਅੰਕੜੇ ਦੇ ਦਈਏ। ਇਹ ਦੋਸ਼ ਲੱਗਦੇ ਪਏ ਨੇ। ਉਹ ਦੋਸ਼ ਲੱਗਣ ਵਾਸਤੇ ਸਾਰਾ ਮੌਕਾ ਕਿਹਨੇ ਦਿੱਤਾ? ਚੋਣ ਕਮਿਸ਼ਨ ਨੇ ਦਿੱਤਾ। ਅੱਜ ਹੁਣ ਉਹ ਸਫਾਈਆਂ ਦਿੰਦੇ ਪਏ ਨੇ, ਸਫਾਈਆਂ ਦੇਈ ਜਾਣ, ਪਰ ਸਾਰੇ ਦੇਸ਼ ਦੇ ਸਾਹਮਣੇ ਇੱਕ ਤਸਵੀਰ ਜਾ ਚੁੱਕੀ ਆ ਕਿ ਚੋਣ ਕਮਿਸ਼ਨ ਇਸ ਤਰ੍ਹਾਂ ਵਿਹਾਰ ਕਰਦਾ ਰਿਹਾ ਜਿਵੇਂ ਆਪ ਨਹੀਂ ਕਰ ਰਿਹਾ, ਜਿੰਨਾ ਕਿਹਾ ਜਾਂਦਾ ਹਦਾਇਤਾਂ ਮੁਤਾਬਕ ਚੱਲਦਾ। ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਵੀ ਇੱਕ ਚਰਚਾ ਹੋ ਚੱਲ ਪਈ ਹੈ ਕਿ ਉਹਨੇ ਨਹੀਂ ਕੀਤੀ, ਉਹਨੂੰ ਦੱਸ ਕੇ ਕਰਵਾਈ ਗਈ। ਇਹ ਚਰਚਾ ਕਿਉਂ ਚੱਲਦੀ ਹੈ? ਚੱਲਣੀ ਨਹੀਂ ਚਾਹੀਦੀ।
ਜੀ ਪੰਨੂ ਸਾਹਿਬ, ਅੱਗੇ ਆਪਾਂ ਗੱਲ ਮਹਿੰਗਾਈ ਦੀ ਕਰਨੀ ਹੈ। ਕਹਿੰਦੇ ਕਿ ਮਹਿੰਗਾਈ ਵੱਧ ਗਈ ਹੈ, ਟੋਲ ਪਲਾਜ਼ਿਆਂ ਦੇ ਰੇਟ ਦੇ ਵਿੱਚ ਵੀ ਇਜ਼ਾਫਾ ਕੀਤਾ ਗਿਆ, ਨਾਲ ਦੀ ਨਾਲ ਜਿਹੜੇ ਦੁੱਧ ਦੇ ਰੇਟ ਨੇ, ਅਮੁੱਲ ਦੁੱਧ ਦੇ ਰੇਟ, ਉਹ ਵੀ ਉਹਨਾਂ 'ਚ ਵੀ ਵਾਧਾ ਕੀਤਾ ਗਿਆ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਹੁਣ ਵਾਲੀ ਸਰਕਾਰ ਨੇ ਨਹੀਂ ਕੀਤਾ, ਸਾਰੀਆਂ ਸਰਕਾਰਾਂ ਕਰਦੀਆਂ ਹੁੰਦੀਆਂ। 4.5 ਸਾਲ ਚੀਜ਼ਾਂ ਦੇ ਰੇਟ ਵਧਾਈ ਜਾਂਦੇ। ਜਦੋਂ ਚੋਣਾਂ ਨੇੜੇ ਆਉਂਦੀਆਂ, ਲੋਕਾਂ ਦੀ ਥੋੜ੍ਹੀ ਜਿਹੀ ਨਾਰਾਜ਼ਗੀ ਦੂਰ ਕਰਨ ਵਾਸਤੇ, ਥੋੜ੍ਹਾ ਜਿਹਾ ਲਾਲੀਪਾਪ ਪੇਸ਼ ਕਰਕੇ ਉਹਨਾਂ ਨੂੰ ਖੁਸ਼ ਕਰਨ ਲਈ ਚੀਜ਼ਾਂ ਦੇ ਰੇਟ ਘਟਾਏ ਜਾਂਦੇ ਆ। 2014 ਚ ਜਦੋਂ ਪ੍ਰਧਾਨ ਮੰਤਰੀ ਬਣੇ ਸਨ ਨਰਿੰਦਰ ਮੋਦੀ ਸਾਹਿਬ, ਉਦੋਂ ਤੇਲ ਦੇ, ਪੈਟਰੋਲ ਤੇ ਡੀਜ਼ਲ ਦੇ ਕੀ ਰੇਟ ਸਨ ਤੇ ਅੱਜ ਕੀ ਹੈ?
ਉਹਨਾਂ ਦੇ ਪੱਕੇ ਸਮਰਥਕ ਆਖਣਗੇ, ਉਹ ਤਾਂ ਜੀ ਕੋਈ ਫਰਕ ਹੀ ਨਹੀਂ ਪੈਂਦਾ, ਇੰਨੇ ਕੁ ਤੇ ਵਧ ਹੀ ਜਾਂਦੇ ਆ। ਉਦੋਂ ਗੈਸ ਦਾ ਸਿਲੰਡਰ ਕਿੰਨੇ ਦਾ ਸੀ ਤੇ ਉਹ ਚੋਂ ਕਿੰਨੀ ਸਬਸਿਡੀ ਮਿਲਦੀ ਸੀ?
ਜੀ।
ਹੁਣ ਜਦੋਂ ਮੇਰੇ ਵਰਗੇ ਬੰਦੇ ਨੂੰ ਇਹ ਮੈਸੇਜ ਆਉਂਦਾ ਕਿ 24 ਰੁਪਏ ਇੰਨੇ ਪੈਸੇ ਤੁਹਾਡੇ ਨਾਂ ਤੇ ਸਿਲੰਡਰ ਦੇ ਵਿੱਚੋਂ ਸਬਸਿਡੀ ਤੁਹਾਡੇ ਖਾਤੇ 'ਚ ਆ ਗਈ ਹੈ, ਹੱਸ ਪਈਦਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਗਰੀਬ ਲੋਕਾਂ ਨੂੰ ਅੱਗੇ 900 ਦਾ ਸਿਲੰਡਰ ਹੁੰਦਾ ਸੀ, ਉਹ ਚੋਂ 300-400 ਰੁਪਏ ਦੀ ਸਬਸਿਡੀ ਵਾਪਸ ਉਹਨਾਂ ਦੇ ਅਕਾਊਂਟ 'ਚ ਆ ਜਾਂਦੀ ਸੀ। ਹੁਣ ਸਿਲੰਡਰ 900 ਤੋਂ ਵੱਧ ਕੇ ਹੋਰ ਵੀ 150-200 ਵੱਧ ਗਿਆ ਤੇ ਸਬਸਿਡੀ ਘਟਦੀ ਘਟਦੀ 25-30 ਰੁਪਈਆਂ ਤੇ ਆ ਗਈ। ਉਹਨਾਂ ਨੂੰ ਤੇ ਜਾਪਦਾ ਹੋਊਗਾ। ਦੁੱਧ ਦੇ ਰੇਟ ਵਧਾ ਦਿੱਤੇ ਗਏ। ਸਭ ਤੋਂ ਪਹਿਲਾਂ ਸ਼ਾਇਦ ਮਦਰ ਡੇਅਰੀ ਨੇ ਵਧਾਏ, ਫਿਰ ਅਮੁੱਲ ਨੇ ਵਧਾਏ, ਤੇ ਜਦੋਂ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ, ਸਾਡੇ ਪੰਜਾਬ ਦੇ ਵੇਰਕੇ ਵਾਲਿਆਂ ਨੇ ਆਖਿਆ ਜੀ ਅਸੀਂ ਵਧਾ ਦਿੰਦੇ ਹਾਂ। ਵੇਰਕਾ ਸਾਡਾ ਬਹੁਤ ਵਧੀਆ ਬ੍ਰਾਂਡ ਹੈ ਪੰਜਾਬ ਦਾ, ਬਹੁਤ ਵਧੀਆ ਇਹਨਾਂ ਦੇ ਸਾਰੇ ਪ੍ਰੋਡਕਟ ਨੇ। ਪਿਛਲੇ 25-30 ਸਾਲਾਂ 'ਚ ਪਤਾ ਨਹੀਂ ਕਿੰਨੀ ਵਾਰ ਫੈਸਲਾ ਹੋਇਆ ਕਿ ਜਾ ਕੇ ਦਿੱਲੀ 'ਚ ਬਰਾਬਰ ਤੇ ਆਪਣਾ ਕਾਊਂਟਰ ਖੋਲ੍ਹਣ। ਪਿਛਲੀਆਂ ਸਰਕਾਰਾਂ ਨਹੀਂ ਖੋਲ੍ਹਦੀਆਂ ਰਹੀਆਂ, ਹੁਣ ਵਾਲੀ ਸਰਕਾਰ ਨੂੰ ਯਤਨ ਕਰਕੇ ਉੱਥੇ ਖੋਲ੍ਹਣਾ ਚਾਹੀਦਾ। ਜੇ ਉੱਥੇ ਖੁੱਲ੍ਹੇ ਤੇ ਪੰਜਾਬ ਦੇ ਲੋਕ ਡੇਅਰੀ ਫਾਰਮਿੰਗ ਵਾਲੇ ਪਾਸੇ ਜਾਣਗੇ, ਖੇਤੀ ਤੋਂ, ਕਣਕ ਝੋਨੇ ਤੋਂ ਥੋੜ੍ਹਾ ਬੋਝ ਘਟੇਗਾ ਕਿ ਇੱਕ ਨਵਾਂ ਧੰਦਾ ਹੋਰ ਡਿਵੈਲਪ ਹੋਵੇਗਾ। ਅਸੀਂ ਪੰਜਾਬ ਦੇ ਵਿਕਾਸ ਵਾਸਤੇ ਇਹਦਾ ਯਤਨ ਕਰੀਏ। ਚਲੋ ਇਹ ਗੱਲ ਵੱਖਰੀ ਹੈ। ਵੱਡੀ ਗੱਲ ਇਹ ਹੈ ਕਿ ਇਹਨਾਂ ਤਿੰਨਾਂ ਦੇ ਦੁੱਧ ਦੇ ਰੇਟ ਵਧ ਗਏ। ਦੂਸਰਾ, ਟੋਲ ਪਲਾਜ਼ੇ ਜਿਹੜੇ ਆ, ਪੰਜਾਬ ਸਰਕਾਰ ਟੋਲ ਪਲਾਜ਼ੇ ਬੰਦ ਕਰ ਰਹੀ ਆ ਇੱਕ ਇੱਕ, ਜਿਹੜੇ ਪਿਛਲੇ 15-15 ਤੇ 20-20 ਸਾਲ ਤੋਂ, 25-25 ਸਾਲ ਤੋਂ ਚੱਲਦੇ ਸੀ। ਉਹਨਾਂ ਦੀ ਮਿਆਦ ਮੁੱਕ ਜਾਂਦੀ ਸੀ, ਫਿਰ ਐਕਸਟੈਂਸ਼ਨ ਮਿਲ ਜਾਂਦੀ ਸੀ। ਚਾਰ ਚਾਰ ਪੰਜ ਪੰਜ ਐਕਸਟੈਂਸ਼ਨਾਂ ਮਿਲ ਗਈਆਂ ਸੀ। ਐਸ ਸਰਕਾਰ ਨੇ ਆ ਕੇ ਕਹਿ ਦਿੱਤਾ ਕਿ ਜਿਹਦੀ ਮਿਆਦ ਪੁੱਗ ਗਈ, ਐਕਸਟੈਂਸ਼ਨ ਹੁਣ ਅਸਾਂ ਨਹੀਂ ਦੇਣੀ।
ਜੀ।
ਪਹਿਲਾਂ ਤੁਸੀਂ ਤੇ ਐਕਸਟੈਂਸ਼ਨਾਂ ਤੇ ਹੁਣ ਅੱਗੋਂ ਮਿਆਦ ਦੇ ਵਿੱਚ ਵਾਧਾ ਨਹੀਂ ਦੇਣਾ, ਜਿੱਦਣ ਵਾਧਾ ਖਤਮ ਹੋ ਗਿਆ ਅਸੀਂ ਬੰਦ ਕਰ ਦੇਣਾ। ਹੁਣ ਤੱਕ ਸ਼ਾਇਦ 12 ਜਾਂ 13 ਟੋਲ ਪਲਾਜ਼ੇ ਇਹਨਾਂ ਨੇ ਬੰਦ ਕੀਤੇ। ਲੋਕੀ ਪੁੱਛਦੇ ਜੀ ਲਾਡੋਵਾਲ ਦਾ ਟੋਲ ਪਲਾਜ਼ਾ ਕਿਉਂ ਨਹੀਂ ਬੰਦ ਹੁੰਦਾ, ਮਾਨਾ ਵਾਲਾ, ਇੱਦਾਂ ਕੁਛ ਦੱਸਦੇ ਨੇ। ਆਮ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ National Highway Authority of India, centre government ਦੀ ਜਿਹੜੀ ਆ, ਉਹਦੇ ਟੋਲ ਪਲਾਜ਼ੇ ਨੇ। ਜਿੱਥੋਂ ਸੈਂਟਰ ਵਾਲੇ ਟੋਲ ਪਲਾਜ਼ੇ 'ਚ ਹਰ ਵੇਲੇ ਐਕਸਟੈਂਸ਼ਨਾਂ ਦੇਈ ਜਾਣਗੇ, ਦੇਈ ਜਾਣਗੇ, ਪੰਜਾਬ ਸਰਕਾਰ ਕੁਛ ਵੀ ਨਹੀਂ ਕਰ ਸਕਦੀ। ਔਰ ਇਕੱਲਾ ਐਕਸਟੈਂਸ਼ਨਾਂ ਨਹੀਂ ਦਿੰਦੇ, ਨਾਲ ਉਹਦੇ ਵਿੱਚ ਰੇਟਾਂ 'ਚ ਵੀ ਵਾਧਾ ਕਰੀ ਜਾਂਦੇ। ਹੁਣ ਫਿਰ ਚੋਣਾਂ ਲੰਘਦੇ ਸਾਰ ਹੀ, ਜਦ ਤੱਕ ਲੋਕਾਂ ਤੋਂ ਵੋਟਾਂ ਦੀ ਲੋੜ ਸੀ, ਠੀਕ ਠਾਕ ਸੀ, ਵੋਟਾਂ ਲੰਘ ਗਈਆਂ, ਉਸ ਵੇਲੇ ਰੇਟ ਵਧਾਤੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ।
ਜੀ।
ਲੋਕਾਂ ਦੀ ਜੇਬ ਤੇ ਕਿੰਨਾ ਕਿੰਨਾ ਬੋਝ ਪਿਆ, ਸੋਚਣਗੇ ਤਾਂ ਸਹੀ ਕਿ ਵੋਟ ਹੀ ਪਾਉਣ ਕਾਹਨੂੰ ਗਏ। ਇਹ ਵੀ ਦੋਸ਼ ਲੱਗਦੇ ਆ ਕਿ ਜਿੰਨੇ ਪੈਸੇ ਇਹ ਲੈ ਰਹੇ ਟੋਲ ਪਲਾਜ਼ਿਆਂ ਵਾਲੇ, ਉਹਦੇ ਮੁਤਾਬਕ ਸਹੂਲਤਾਂ ਨਹੀਂ ਦੇ ਰਹੇ। ਜਿੱਥੇ ਕਿਤੇ ਕੋਈ ਸੜਕ ਟੁੱਟ ਜਾਂਦੀ, ਟੁੱਟੀ ਰਹਿੰਦੀ 2-2 ਸਾਲ, ਕੋਈ ਪੁੱਛਦਾ ਹੀ ਨਹੀਂ। ਔਰ ਉਹਨੂੰ ਉਦੋਂ ਬਣਾਉਂਦੇ ਆ ਜਦੋਂ ਉਹਦੇ ਨਾਲ ਦੀ ਕੋਈ ਹੋਰ ਟੁੱਟ ਜਾਵੇ।
ਜਿਹੜੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਨਹੀਂ ਜਾ ਰਹੀਆਂ। ਸੋ ਇਸ ਕਰਕੇ ਜਿਸ ਤਰ੍ਹਾਂ ਇਸ ਵੇਲੇ ਟੋਲ ਪਲਾਜ਼ੇ ਵਧਾਏ ਗਏ ਨੇ, ਮੈਂ ਸਮਝਦਾ ਕਿ ਇਹ ਕਾਫੀ ਗਲਤ ਕੀਤਾ ਗਿਆ। ਇਸ ਤਰ੍ਹਾਂ ਕਰਨਾ ਨਹੀਂ ਸੀ ਚਾਹੀਦਾ। ਦੁੱਧ ਦੇ ਰੇਟ ਹੋ ਸਕਦਾ ਕੋਈ ਮਜਬੂਰੀਆਂ ਹੋਣ, ਪੱਠੇ ਦੱਥੇ ਦਾ ਖਰਚਾ ਵੱਧ ਗਿਆ ਹੋਵੇ, ਪਰ ਟੋਲ ਪਲਾਜ਼ੇ ਦੇ ਉੱਤੇ ਤੇ ਕੋਈ ਖਰਚਾ ਨਹੀਂ ਵਧਿਆ। ਉਹ ਮਸ਼ੀਨਾਂ ਲੱਗੀਆਂ ਨੇ, ਉਹ ਪਰਚੀ ਕੱਟਣੀ ਆ, ਫਾਸਟੈਗ ਲੱਗੇ, ਆਉਂਦੀਆਂ ਗੱਡੀਆਂ ਆਪੇ ਟੈਕਸ ਕੱਟਿਆ ਜਾਂਦਾ। ਤੁਹਾਡਾ ਖਰਚਾ ਕੀ ਵਧਿਆ ਜਿਹਦਾ ਕਰਕੇ ਤੁਸੀਂ ਕਰਨ ਲੱਗੇ ਹੋ?
ਜੀ।
ਆਖਿਰਕਾਰ ਕੋਈ ਕਾਰਨ ਤੇ ਪਬਲਿਕ ਨੂੰ ਦੱਸਣਾ ਚਾਹੀਦਾ ਕਿ ਇਸ ਕਰਕੇ ਵਧਾਉਣ ਲੱਗੇ ਆ। ਜਦੋਂ ਆ ਇੱਥੇ ਪੰਜਾਬ 'ਚ ਟੋਲ ਪਲਾਜ਼ੇ ਬੰਦ ਹੋਏ ਸੀ, ਮੈਨੂੰ ਇੱਕ ਬੰਦੇ ਨੇ ਦੱਸਿਆ, ਕਹਿੰਦਾ ਜੀ ਨੰਗਲ ਤੋਂ ਮੈਂ ਆਉਂਦਾ ਹੁੰਦਾ ਸੀ ਅਨੰਦਪੁਰ ਸਾਹਿਬ ਨੂੰ, ਰੋਪੜ ਨੂੰ, ਇੱਥੋਂ ਖਰੜ ਤੱਕ, ਕਹਿੰਦਾ ਰੋਜ਼ ਹੀ 300 ਰੁਪਇਆ ਆਉਣ ਦਾ, 300 ਜਾਣ ਦਾ, ਮੇਰੇ ਤੇ 500-600 ਰੁਪਇਆ ਟੋਲ ਟੈਕਸ ਵਿੱਚ ਲੱਗ ਜਾਂਦਾ ਸੀ ਮਹੀਨੇ ਦਾ। ਉਹ ਕਹਿੰਦਾ ਵੀ ਤੁਸੀਂ ਹਿਸਾਬ ਲਾ ਲਓ ਮੇਰਾ ਕਿੰਨਾ ਕੁ ਬਣ ਜਾਂਦਾ ਹੋਊਗਾ, 10-15 ਹਜ਼ਾਰ ਰੁਪਇਆ ਬਣ ਜਾਂਦਾ ਸੀ। ਉਹ ਕਹਿੰਦਾ ਇੰਨੇ ਪੈਸੇ ਜਿਹੜੇ ਬਣਦੇ ਸੀ, ਹੁਣ ਜਦੋਂ ਟੋਲ ਬੰਦ ਹੋਇਆ ਤੇ ਮੈਂ ਸਮਝਦਾ ਕਿ ਮੇਰੀ ਤੇ ਤਨਖਾਹ ਉਨੀ ਕੁ ਵੱਧ ਗਈ। ਪਤਾ ਨਹੀਂ ਉਹਦਾ ਜਿਹੜੇ ਉਹਨੇ ਦੱਸੇ ਆ ਉਹ ਸਾਰੇ ਅੰਕੜੇ ਸਹੀ ਕਿ ਨਹੀਂ, ਪਰ ਜੋ ਉਹਨੇ ਮੈਨੂੰ ਦੱਸਿਆ। ਇੱਥੇ ਹੁਣ ਜਿਹਨੇ ਰੋਜ਼ ਇੱਥੋਂ ਫਗਵਾੜੇ ਤੋਂ, ਗਰੋਏ ਤੋਂ, ਫਿਲੌਰ ਤੋਂ ਲੁਧਿਆਣੇ ਜਾਣਾ ਨੌਕਰੀ ਕਰਨ, ਕਿੱਧਰ ਜਾਊ? ਦਰਿਆ 'ਚ ਕਿਸ਼ਤੀ ਰਾਹੀਂ ਲੰਘੂਗਾ? ਕੋਈ ਤਰੀਕਾ ਹੈਗਾ? ਲਾਡੋਵਾਲ ਦੇ ਟੋਲ ਪਲਾਜ਼ੇ ਤੋਂ ਲੰਘਣਾ ਹੀ ਪੈਣਾ। ਜਦੋਂ ਉੱਥੋਂ ਲੰਘੇ ਜੇਬ ਕੱਟੀ ਜਾਣੀ ਆ।
ਜੀ।
ਇਹ ਕੋਈ ਨਾ ਕੋਈ ਢੰਗ ਕਿਤੇ ਜਾ ਕੇ ਲੋਕਾਂ ਦੀ ਤਸੱਲੀ ਕਰਾਉਣੀ ਚਾਹੀਦੀ ਹੈ। ਚੋਣ ਕਮਿਸ਼ਨ ਕਹਿੰਦਾ ਅਸੀਂ ਕਿਸੇ ਤਸੱਲੀ ਨਹੀਂ ਕਰਾ ਸਕਦੇ। ਸਰਕਾਰ ਦੀ ਨੈਸ਼ਨਲ ਹਾਈਵੇ ਅਥਾਰਟੀ ਕਹੂਗੀ ਸਾਨੂੰ ਤਸੱਲੀ ਕਰਾਉਣ ਦੀ ਲੋੜ ਹੀ ਨਹੀਂ। ਤੇ ਫਿਰ ਲੋਕਤੰਤਰ ਵਿੱਚ ਲੋਕ ਤਾਂ ਭੁਗਤਣ ਵਾਸਤੇ ਹੀ ਰਹਿ ਗਏ। ਤੁਸੀਂ ਕਰੋ ਅਫਸਰੀਆਂ, ਤੁਸੀਂ ਕਰੋ ਚੇਅਰਮੈਨੀਆਂ, ਲਗਜ਼ਰੀ ਸਭ ਕੁਝ ਮਾਣੋ, ਆਮ ਜਨਤਾ ਜਿਹੜੀ ਆ ਉਹਦੇ ਵਾਸਤੇ ਕੀ ਕੀਤਾ ਜਾ ਰਿਹਾ?
ਜੀ। ਹੁਣ ਸਰ ਤੁਸੀਂ ਲੋਕਾਂ ਦੀ ਖੱਜਲ ਖੁਆਰੀ ਦੀ ਗੱਲ ਕੀਤੀ ਹੈ, ਅਗਲੀ ਖਬਰ ਵੀ ਇਸੇ ਦੇ ਨਾਲ ਜੁੜੀ ਹੋਈ ਲੈਣੀ ਹੈ। ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਵੀ ਇਹ ਚਰਚਾ ਵਾਰ-ਵਾਰ ਕਰਦੇ ਹੋ ਕਿ ਜਿਹੜੀਆਂ ਏਅਰਲਾਈਨਜ਼ ਨੇ ਉਹ ਲਗਾਤਾਰ ਲੇਟ ਹੋ ਰਹੀਆਂ ਨੇ, ਉਹਨਾਂ 'ਚ ਦੇਰੀ ਹੋ ਰਹੀ ਹੈ ਤੇ ਕਈ ਵਾਰ ਉਹ ਰੱਦ ਵੀ ਕਰਨੀਆਂ ਪੈ ਰਹੀਆਂ ਨੇ। ਤੇ ਹੁਣ ਇੱਕ ਫਲਾਈਟ ਵੈਨਕੂਵਰ ਜਾ ਰਹੀ ਸੀ, ਕਹਿੰਦੇ ਇੱਕ 22 ਘੰਟੇ ਲੇਟ ਹੋਈ ਹੈ। ਹੁਣ ਸਭ ਇਹਦਾ ਕਾਰਨ ਕੀ ਸੀਗਾ?
ਦੇਖੋ, ਇੱਕ ਤਾਂ ਪ੍ਰਾਈਵੇਟ ਏਅਰਲਾਈਨ ਆ ਜਿਹਦੇ ਪਿਛਲੇ ਦਿਨਾਂ 'ਚ 3 ਜਾਂ 4 ਜਹਾਜ਼ ਜਿਹੜੇ ਆ ਫਲਾਈਟ ਵੇਲੇ ਸਿਰ ਰੋਕਣੀ ਪਈ ਐਨ ਸਿਰੇ ਤੇ ਜਾ ਕੇ ਕਿਉਂਕਿ ਅਫਵਾਹ ਆ ਗਈ ਜੀ ਇਹ 'ਚ ਬੰਬ ਹੈ।
ਜੀ,
ਜਿਹੜੀ ਤੁਸੀਂ ਪੁੱਛਦੇ ਪਏ ਉਹ 'ਚ ਇਹੋ ਜਿਹੀ ਕੋਈ ਅਫਵਾਹ ਨਹੀਂ ਸੀ। ਉਹ ਏਅਰ ਇੰਡੀਆ ਜਿਹੜੀ ਪਹਿਲਾਂ ਭਾਰਤ ਸਰਕਾਰ ਕੋਲ ਹੁੰਦੀ ਸੀ, ਹੁਣ ਟਾਟਾ ਗਰੁੱਪ ਕੋਲ ਹੈ। ਟਾਟਾ ਆਪ ਚੰਗਾ ਬੰਦਾ ਕਹਿੰਦੇ ਬੜਾ ਗਿਣਿਆ ਜਾਂਦਾ, ਪਰ ਜਿਹੜੇ ਮੈਨੇਜਰ ਵਗੈਰਾ ਬਿਠਾਏ ਆ ਪੁਰਾਣੇ ਸਰਕਾਰੀ, ਉਹ ਕਰਦੇ ਕੀ ਆ? ਵਿਹਲੀਆਂ ਖਾਂਦੇ ਨੇ। ਪਬਲਿਕ ਤੰਗ ਹੋ ਰਹੀ ਹੈ। ਇੱਕ ਦਿਨ ਸਾਨ ਫਰਾਂਸਿਸਕੋ ਜਾਣ ਵਾਲੀ ਫਲਾਈਟ ਇੱਕ ਦਿਨ ਲੇਟ ਤੋਰੀ ਗਈ, ਪੂਰਾ ਇੱਕ ਦਿਨ।
ਜਦੋਂ ਚੜ੍ਹਾ ਹੀ ਦਿੱਤੇ ਤੇ ਉਹਨਾਂ ਲੋਕਾਂ ਨੂੰ ਮੁੜ ਕੇ ਉੱਥੇ ਜਾ ਕੇ ਕਹਿਤਾ ਏਸੀ ਖਰਾਬ ਹੈ, ਉਤਰ ਕੇ ਬਾਹਰ ਆ ਜਾਓ। ਜਹਾਜ਼ ਤੋਂ ਉਤਰ ਕੇ ਏਅਰਪੋਰਟ ਦੀ ਬਿਲਡਿੰਗ ਤੱਕ ਜਾਣ ਵਾਸਤੇ ਜਿਹੜਾ ਉੱਤੇ ਉੱਤੇ ਪੁਲ ਬਣਿਆ ਹੁੰਦਾ, ਏਰੋ ਬ੍ਰਿਜ ਉਹਨੂੰ ਕਹਿੰਦੇ, ਉਹ ਏਅਰ ਬ੍ਰਿਜ ਵਿੱਚ ਫਸ ਗਏ, ਜਹਾਜ਼ ਤੋਂ ਉਤਰ ਗਏ, ਅੰਦਰ ਉਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ। ਏਅਰਪੋਰਟ ਵੀ ਭਾਰਤ ਦਾ, ਏਅਰਲਾਈਨ ਵੀ ਭਾਰਤ ਦੀ, ਤੇ ਉੱਥੇ ਬੈਠਾ ਮੈਨੇਜਰ ਦਰਵਾਜ਼ੇ ਨਹੀਂ ਖੁਲ੍ਹਾ ਸਕਿਆ। 3-4 ਘੰਟੇ ਲੋਕ ਉਹਦੇ 'ਚ ਗਰਮੀ 'ਚ ਫਰਸ਼ ਦੇ ਉੱਤੇ ਬੈਠੇ ਰਹੇ ਤੇ ਲੋਕਾਂ ਨੂੰ ਫੋਨ ਤੇ ਮੈਸੇਜ ਕਰਦੇ ਰਹੇ। ਚਾਰ ਚੁਫੇਰੇ ਦਬਾਅ ਪਿਆ, 4-5 ਘੰਟੇ ਬਾਅਦ ਖੁੱਲ੍ਹਾ। ਹੁਣ ਵੈਨਕੂਵਰ ਜਾਣ ਵਾਲੀ ਫਲਾਈਟ ਨਾਲ ਹੋ ਗਿਆ। ਪਹਿਲਾਂ ਸਾਨ ਫਰਾਂਸਿਸਕੋ, ਉਹ ਅਮਰੀਕਾ ਦੀ ਫਲਾਈਟ ਸੀ, ਮੁੜ ਕੇ ਵੈਨਕੂਵਰ ਫਲਾਈਟ ਨਾਲ। ਹੁਣ ਪਤਾ ਲੱਗਾ ਕਿ ਇੱਕ ਹੋਰ ਫਲਾਈਟ ਨਾਲ ਵੀ ਪਿਛਲੇ ਦਿਨਾਂ 'ਚ ਇਹੋ ਕੁਛ ਹੋਇਆ। ਜੇ ਇਹੋ ਕੁਝ ਹੀ ਹੋਈ ਜਾਣਾ, ਕਿਸੇ ਨੇ ਇਹਨੂੰ ਕੋਈ ਸੰਭਲਣਾ ਹੀ ਨਹੀਂ।
ਜੀ।
ਤੇ ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਇਹੋ ਜਿਹੀ ਫਲਾਈਟ ਤੋਂ ਲੋਕਾਂ ਨੇ ਲੈਣਾ ਕੀ ਆ? ਲੋਕੀ ਅੱਕ ਕੇ ਦੂਸਰੀਆਂ ਏਅਰਲਾਈਨਾਂ ਵੱਲ ਕਿਉਂ ਨਾ ਜਾਣਗੇ? ਇੱਥੇ ਇੱਕ ਤੋਂ ਇੱਕ ਚੜ੍ਹਦੀਆਂ ਏਅਰਲਾਈਨਾਂ ਆਉਂਦੀਆਂ ਨੇ, ਕਿਰਾਏ 'ਚ ਬਹੁਤਾ ਫਰਕ ਨਹੀਂ ਹੁੰਦਾ। ਜਿਹਨੇ ਐਡੀ ਦੂਰ ਜਾਣਾ ਉਹਨੂੰ 5, 7, 10 ਹਜ਼ਾਰ, 20 ਹਜ਼ਾਰ ਦਾ ਕਿਰਾਇਆ ਵੱਧ ਦੇਣਾ ਪਵੇ ਤੇ ਉਹ ਵੀ ਉਹ ਕਹਿੰਦਾ ਜੀ ਘੱਟੋ ਘੱਟ ਪਹੁੰਚ ਤਾਂ ਜਾਵਾਂਗੇ। ਇਹਨਾਂ ਦਾ ਪਤਾ ਹੀ ਕੋਈ ਨਹੀਂ, ਸ਼ਾਮ ਤੱਕ ਬਿਠਾ ਕੇ ਕਹਿਣ ਫਲਾਈਟ ਕੈਂਸਲ ਹੋ ਗਈ, ਭਲਕੇ ਆ ਜਾਓ। ਇਹ ਵੀ ਕੋਈ ਪਤਾ ਨਹੀਂ ਵੀ ਏਅਰਪੋਰਟ ਤੋਂ ਅੰਦਰ ਬ੍ਰਿਜ ਦੇ ਵਿੱਚ ਵਾੜ ਦੇਣ ਤੇ ਜਹਾਜ਼ 'ਚ ਚੜ੍ਹਨ ਨਾ ਦੇਣ ਤੇ ਉੱਥੇ ਏਰੋ ਬ੍ਰਿਜ ਵਿੱਚ ਹੀ ਬੈਠੇ ਰਹੀਏ। ਇਹ ਜਿਹੜੀਆਂ ਮੁੜ ਮੁੜ ਕੇ ਘਟਨਾਵਾਂ ਵਾਪਰਦੀਆਂ, ਏਅਰਲਾਈਨ ਦੀ ਬਦਨਾਮੀ ਤੇ ਪਹਿਲਾਂ ਹੀ ਬਹੁਤ ਹੋਈ ਆ। ਸਾਡੇ ਇੱਕ ਵਾਰੀ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਉੱਤੇ ਬਕਾਇਦਾ ਬਹਿਸ ਹੋਈ ਸੀ ਕਿ ਏਅਰ ਇੰਡੀਆ ਜਿਹੜੀ ਆ ਇਹਦੀ ਹਾਲਤ ਸੁਧਾਰੀ ਜਾਵੇ, ਤੇ ਬਹਿਸ ਦੇ ਵਿੱਚ ਵੱਡਾ ਨੁਕਤਾ ਕੀ ਉੱਠਿਆ ਕਿ ਏਅਰ ਇੰਡੀਆ ਦੇ ਮੈਨੇਜਰਾਂ ਨੂੰ ਆਖੋ ਜਦੋਂ ਕੋਈ ਪਾਰਲੀਮੈਂਟ ਮੈਂਬਰ ਆਵੇ ਉਹਨੂੰ ਰਿਸੀਵ ਕਰਨ ਵਾਸਤੇ ਤੇ ਸੀ ਆਫ ਕਰਨ ਵਾਸਤੇ ਮੈਨੇਜਰ ਉੱਥੇ ਹਾਜ਼ਰ ਹੋਣਾ ਚਾਹੀਦਾ। ਲੋਕਾਂ ਦੀ ਚਿੰਤਾ ਨਹੀਂ, ਪਾਰਲੀਮੈਂਟ ਮੈਂਬਰਾਂ ਵਾਸਤੇ ਮੈਨੇਜਰ ਉੱਥੇ ਖਲੋਤਾ ਹੋਵੇ। ਕਿਉਂ ਖਲੋਤਾ ਹੋਵੇ? ਸ਼ਿਵ ਸੈਨਾ ਦੇ ਪਾਰਲੀਮੈਂਟ ਮੈਂਬਰ ਨੇ ਛਿੱਤਰ ਮਾਰੇ ਸੀ ਉਹਦੇ ਸਿਰ 'ਚ ਤੇ ਬਾਹਰ ਆ ਕੇ ਆਖਿਆ ਸੀ ਮੈਨੇ ਗਿਣ ਗਿਣ ਕਰ 25 ਜੂਤੇ ਲਗਾਏ, ਤੇ ਤੋਂ ਛਿੱਤਰ ਖਾਣ ਵਾਸਤੇ ਉੱਥੇ ਖਲੋਇਆ ਕਰਨ। ਇਹ ਨਹੀਂ ਆਖਿਆ ਕਿ ਇਹਦੀ ਹਾਲਤ ਸੁਧਾਰੋ, ਲੋਕਾਂ ਨੂੰ ਕੋਈ ਸਰਵਿਸ ਚੰਗੀ ਦਿੱਤੀ ਜਾ ਸਕੇ। ਇਹ ਆਖਿਆ ਕਿ ਪਾਰਲੀਮੈਂਟ ਮੈਂਬਰ ਆਉਣ ਤੇ ਉਹਨਾਂ ਵਾਸਤੇ ਸਹੂਲਤਾਂ ਚਾਹੀਦੀਆਂ।
ਜੀ।
ਜੇ ਇਹੋ ਰਵੱਈਆ ਪਾਰਲੀਮੈਂਟ ਮੈਂਬਰਾਂ ਦਾ, ਇਹੋ ਰਵੱਈਆ ਸਰਕਾਰਾਂ ਦਾ ਰਹਿਣਾ ਤੇ ਏਅਰਲਾਈਨਾਂ ਕਿੰਨੀਆਂ ਕੁ ਸੁਧਰ ਜਾਣਗੀਆਂ। ਹੁਣ ਏਅਰ ਇੰਡੀਆ ਕਿਉਂਕਿ ਟਾਟਾ ਕੋਲ ਆ, ਟਾਟਾ ਨੂੰ ਸਖਤ ਸਟੈਂਡ ਲੈਣਾ ਚਾਹੀਦਾ।
ਜੀ।
ਆਪਣੇ ਸਟਾਫ ਦੇ ਵਿੱਚੋਂ ਕੋਈ ਮੈਨੇਜਰ ਹੋਵੇ, ਕੋਈ ਜਨਰਲ ਮੈਨੇਜਰ ਹੋਵੇ, ਜਿਹੜਾ ਵੀ ਕੋਈ ਗਲਤੀ ਕਰਦਾ ਰਗੜ ਕੇ ਕੱਲ੍ਹ ਨੂੰ ਉਹਦੀ ਥਾਂ ਤੇ ਨਵਾਂ ਬਿਠਾ ਦੇਣਾ ਚਾਹੀਦਾ। ਬਥੇਰੇ ਬਾਹਰ ਬੈਠੇ ਜਿਹੜੇ ਨੌਕਰੀ ਭਾਲਦੇ, ਉਹਨਾਂ 'ਚ ਕੋਈ ਆ ਜਾਏਗਾ।
ਜੀ ਪੰਡਤ ਸਾਹਿਬ, ਕੁਝ ਘੰਟੇ ਬਾਕੀ ਨੇ ਚੋਣ ਨਤੀਜਿਆਂ ਦੇ ਵਿੱਚ ਤੇ ਉਸ ਤੋਂ ਪਹਿਲਾਂ ਜਦੋਂ ਐਗਜ਼ਿਟ ਪੋਲ ਆਏ ਨੇ ਉਹਨਾਂ ਨੇ ਬੜੀ ਖਲਬਲੀ ਮਚਾ ਰੱਖੀ ਹੈ ਤੇ ਕਾਫੀ ਇਸ ਵੇਲੇ ਰੌਲਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ। ਪਰ ਜਦੋਂ ਇੰਡੀਆ ਗੱਠਜੋੜ ਦੇ ਜਿਹੜੇ ਉਸ ਵੇਲੇ ਸਰਪ੍ਰਸਤ ਕਹਿ ਲਈਏ ਆਪਾਂ, ਜਿਹੜੇ ਮੋਹਰੀ ਭੂਮਿਕਾ ਦੇ ਵਿੱਚ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿ ਰਹੇ ਨੇ ਜੀ, ਕਹਿੰਦੇ 4 ਜੂਨ ਨੂੰ ਹੀ ਪਤਾ ਲੱਗੂਗਾ, ਇਹ ਤਾਂ ਫਰਜ਼ੀ ਵੀ ਹੋ ਸਕਦੇ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, 4 ਜੂਨ ਨੂੰ ਨਤੀਜਿਆਂ ਦਾ ਪਤਾ ਲੱਗੂ। ਜਿਹੜੀ ਦੂਜੀ ਗੱਲ ਕਹਿਤੀ ਹੈ ਕਿ ਸਾਡੇ ਇੰਡੀਆ ਗੱਠਜੋੜ ਚ ਕੌਣ ਰਹਿੰਦਾ ਤੇ ਕੌਣ ਰਹਿੰਦਾ ਨਹੀਂ ਰਹਿੰਦਾ, ਇਹ ਵੀ 4 ਜੂਨ ਨੂੰ ਪਤਾ ਲੱਗੂ, ਪਹਿਲਾਂ ਨਹੀਂ ਪਤਾ। ਤੁਹਾਡਾ ਇੰਡੀਆ ਗੱਠਜੋੜ ਜਿਸ ਦਿਨ ਦਾ ਬਣਿਆ, ਚੀਕਾਂ ਤਾਂ ਤੁਹਾਡੀਆਂ ਉਦਣ ਦੀਆਂ ਵੱਜਣ ਦੀਆਂ।
ਡੱਡੂਆਂ ਦੀ ਪਸੇਰੀ ਵਾਂਗੂ ਤੁਹਾਡੇ 'ਚ ਇੱਕ ਪਾਰਟੀ ਦਾ ਲੀਡਰ ਆਉਂਦਾ, ਦੂਜੀ ਪਾਰਟੀ ਦਾ ਲੀਡਰ ਰੁੱਸ ਕੇ ਤੁਰ ਜਾਂਦਾ। ਆ ਚੱਲਦੀਆਂ ਚੋਣਾਂ ਦੌਰਾਨ ਕਦੇ ਫਾਰੂਕ ਅਬਦੁੱਲਾ ਰੁੱਸ ਗਿਆ ਤੇ ਕਦੇ ਉੱਥੇ ਬੈਠੀ ਮਹਿਬੂਬਾ ਮੁਫਤੀ ਜਿਹੜੀ ਆ ਜੰਮੂ ਕਸ਼ਮੀਰ 'ਚ ਉਹ ਰੁੱਸ ਗਈ। ਕਦੇ ਬੀਬੀ ਮਮਤਾ ਬੈਨਰਜੀ ਆ ਉਸ ਦੀ ਮੈਂ ਨਹੀਂ ਇਹਨਾਂ ਨਾਲ ਮਿਲ ਕੇ ਚੱਲਣਾ, ਨਹੀਂ ਚੱਲਣਾ, ਤੇ ਫਿਰ ਸਾਰੇ ਅੱਡੋ ਅੱਡ ਹੋ ਕੇ ਤੇ ਕੁੱਟ ਖਾਓ। ਜੇ ਕੁੱਟ ਖਾਣ ਦਾ ਇਰਾਦਾ ਖਾਈ ਚਲੋ। ਬਾਕੀ ਦੀਆਂ ਪਾਰਟੀਆਂ ਵੀ ਹਰ ਕੋਈ ਸ਼ਰਤਾਂ ਲਾਈ ਜਾਂਦਾ, ਮੇਰੀ ਆਹ ਸ਼ਰਤ ਨਾ ਮੰਨੀ ਤੇ ਮੈਂ ਨਹੀਂ ਆਉਂਦਾ, ਤੇ ਨਾ ਹਰ ਕੋਈ ਇਹੋ ਜਿਹੀ ਸ਼ਰਤਾਂ ਲਾਈ ਜਾਵੇ ਵੀ ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਤੇ ਫਿਰ ਅੱਡੋ ਅੱਡ ਬਹਿ ਕੇ ਇਹ ਕੁੱਟ ਖਾਣਗੇ। ਜੇ ਇਹਨਾਂ ਨੇ ਕੁੱਟ ਤੋਂ ਬਚਣਾ ਤੇ ਇਹਨਾਂ ਸਾਰਿਆਂ ਨੂੰ ਇੱਕ ਥਾਂ ਤੇ ਇਕੱਠੇ ਹੋਣਾ ਪਊ। ਅੱਜ ਦੀ ਜਿਹੜੀ ਸਟੇਟਮੈਂਟ ਹੈ ਨਤੀਜਿਆਂ ਬਾਰੇ, ਮੈਂ ਵੀ ਇਹ ਕਹਿਣਾ ਕਿ ਜਿਹੜੇ ਐਗਜ਼ਿਟ ਪੋਲ ਆ, ਭਾਵੇਂ ਮੈਂ ਸਮਝਦਾ ਕਿ ਐਗਜ਼ਿਟ ਪੋਲ ਕਿਉਂਕਿ ਸਾਰੇ ਇੱਕੋ ਜਿਹੇ ਹੋ ਸਕਦਾ ਸੱਚੇ ਹੋਣ, ਪਰ ਹੋ ਸਕਦਾ ਹੀ ਹੈ ਨਾ। ਅੱਗੇ ਕਈ ਵਾਰੀ ਐਗਜ਼ਿਟ ਪੋਲ ਕੁਝ ਹੋਰ ਆਉਂਦੇ ਸੀ, ਨਤੀਜਾ ਕੁਝ ਹੋਰ ਵੀ ਨਿਕਲ ਆਉਂਦਾ ਰਿਹਾ। ਹੋ ਸਕਦਾ ਕੱਲ੍ਹ ਨੂੰ ਬਦਲ ਵੀ ਜਾਵੇ। ਇਹ ਹੋ ਸਕਦਾ, ਹੋ ਸਕਦਾ, ਹੋ ਸਕਦਾ, ਉਹ ਤੇ ਛੱਡ ਦਿਓ। 4 ਤਰੀਕ ਨੂੰ ਤੇ ਪਤਾ ਲੱਗੂਗਾ ਨਤੀਜਿਆਂ ਦਾ। ਪਰ ਤੁਹਾਡਾ ਇੰਡੀਆ ਗੱਠਜੋੜ ਉਹਦੇ ਖੱਖੜੀਆਂ ਕਰੇਲੇ ਹੋਇਆ ਪਿਆ। ਇਸ ਸਾਰੇ ਖਿਲਾਰੇ ਨੂੰ ਤੁਸੀਂ ਕਿੱਦਾਂ ਸਾਂਭਣਾ, ਇਹ ਤੇ ਤੁਸੀਂ ਆਪੋ ਚ ਸਿਰ ਜੋੜ ਕੇ ਸਾਂਭਣਾ ਨਾ। ਪਰ ਤੁਹਾਡੇ ਲੀਡਰਾਂ ਦੇ ਸਿਰ ਨਹੀਂ ਜੁੜਦੇ ਪਏ। ਹਰ ਲੀਡਰ ਇਹੋ ਆਖੀ ਜਾਂਦਾ ਕਿ ਹਮ ਹੀ ਹਮ ਹੈ। ਜੇ ਤੁਸੀਂ ਸਾਰੇ ਹਮ ਹੀ ਹਮ ਹੈ, ਕਿਸੇ ਦੂਸਰੇ ਨੂੰ ਆਪਣੇ ਦਲ ਦਾ ਲੀਡਰ ਮੰਨਣਾ ਹੀ ਨਹੀਂ।
ਜੀ।
ਚਲਦੀਆਂ ਚੋਣਾਂ ਦੌਰਾਨ ਵੀ ਇੱਕ ਦੂਸਰੇ ਨੂੰ ਸਿੰਗ ਮਾਰਦੇ ਰਹੇ ਹੋ। ਜੇ ਪੰਜਾਲੀ 'ਚ ਇੱਕ ਦੂਜੇ ਨੂੰ ਸਿੰਗ ਮਾਰੀ ਜਾਣਾ, ਤੁਸੀਂ ਹਲ ਨਹੀਂ ਵਾਹ ਸਕਦੇ, ਤੁਸੀਂ ਕੋਈ ਸਿੱਟਾ ਨਹੀਂ ਕੱਢ ਸਕਦੇ।
ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਆਏ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ, ਸ਼ੁਕਰੀਆ।
ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ, ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਇੱਥੇ ਦਿਓ ਇਜਾਜ਼ਤ। ਵੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।